ਲਓ ਵੀ, ਅੱਜ ਜਿਹੜੀ ਆਪਣੇ ਕੋਲ ਵੀਡੀਓ ਆਈ ਹੈ ਨਾ, ਬਾਬਾ ਬੰਤਾ ਸਿੰਘ ਜੀ ਦੀ ਵੀਡੀਓ ਹੈ।
ਸਹੀ।
ਆ ਜਿਹੜਾ ਕਿ ਪਤਾ ਨਹੀਂ ਕਿਸੇ ਪੋਲੀਟੀਕਲ ਇਸ਼ੂ ਦੇ ਉੱਤੇ ਹੈ, ਜਿਵੇਂ ਕਿ ਉਹਨਾਂ ਦਾ ਉਹ ਹੈ ਜਿਹੜਾ ਉਹ ਗੰਜਾ ਜਿਹਾ, ਕੀ ਨਾਂ ਹੈ ਉਹਦਾ, ਇੰਡੀਆ ਦਾ ਮਿਨਿਸਟਰ ਹੈ ਇੱਕ।
ਆਹੋ ਯਾਰ, ਉਹਦੇ
ਅਮਿਤ ਸ਼ਾਹ।
ਅਮਿਤ ਸ਼ਾਹ, ਅਮਿਤ ਸ਼ਾਹ ਮੁੰਡਾ।
ਜੈ ਸ਼ਾਹ ਦਾ ਜਿਹੜਾ ਹੈ ਉਹ ਜੈ ਸ਼ਾਹ ਦਾ ਅੱਬਾ।
ਜੈ ਸ਼ਾਹ ਜਿਹੜਾ ਇੰਡੀਆ ਦਾ ਕ੍ਰਿਕਟ ਦਾ ਵਾ ਜਿਹੜਾ ਵਾ,
ਹਾਂ, ਜਿਹੜਾ ਆਈਸੀ।
ਹਾਂ
ਉਹਦਾ ਵਾਲਦ ਹੈ ਇਹ?
ਹਾਂ
ਹਾਂ, ਅਮਿਤ ਸ਼ਾਹ ਦਾ ਅੱਬਾ ਵਾ।
ਨਾ ਯਾਰ।
ਹਾਂ ਹਾਂ, ਉਹ ਕੋਈ ਪਤਾ ਨਹੀਂ ਕੰਟਰੋਵਰਸੀ ਚੱਲਣ ਡਈ ਸੀ ਤੇ ਉਹ ਵੀਡੀਓ ਉਹਨਾਂ ਨੇ ਆਖਿਆ ਸੀ ਕਿ ਜ਼ਰਾ ਵੇਖਿਓ ਕੀ ਹੈ, ਮੈਂ ਆਪਾਂ ਚੈੱਕ ਕਰ ਲਈਏ ਪਹਿਲੇ।
ਹਾਂ। ਉਹ ਰਾਜ ਸਭਾ ਦੇ ਵਿੱਚ ਹੈ ਨਾ।
ਹਾਂ ਹਾਂ, ਉਹੀ ਆ ਜਿਹੜਾ ਗੰਜਾ ਜਿਹਾ ਭਾਈ ਹੈ ਸਾਹਮਣੇ।
ਅੱਛਾ ਅੱਛਾ ਅੱਛਾ।
ਚਲੋ ਪਹਿਲੇ ਵੇਖਨੇ ਆ ਆਪਾਂ, ਵੀਡੀਓ ਵੇਖ ਲਈਏ ਤਾਂ ਹੀ ਗੱਲ ਦਾ ਪਤਾ ਲੱਗੇਗਾ।
ਬਿਲਕੁਲ।
ਚਲੋ।
ਪੀਟੀਸੀ ਦਾ, ਅੱਛਾ ਜੀ।
ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਰਾਜ ਸਭਾ ਦੇ ਵਿੱਚ ਇੱਕ ਗੱਲ ਕੀਤੀ, ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਂਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਤੋ ਮੈਂ ਬੇਨਤੀ ਕਰਨੀ ਚਾਹੁੰਦਾ, ਬੜੇ ਵੱਡੇ ਅਹੁਦੇ ਤੇ ਬੈਠੇ ਨੇ, ਬੜੇ ਸੂਝਵਾਨ ਨੇ, ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ।
ਅੰਮ੍ਰਿਤਪਾਲ ਦੀ ਗੱਲ ਕਰ ਰਹੇ
ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ, ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ,
ਬਿਲਕੁਲ।
ਹੂੰ।
ਤੇ ਨਾ ਭਿੰਡਰਾਂਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਅਜਿਹਾ ਗੈਰ ਜ਼ਿੰਮੇਵਾਰ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ।
ਗਲਤ ਆ।
ਠੀਕ ਹੈ ਭਾਈ, ਤੁਹਾਨੂੰ ਦੋ ਹਜ਼ਾਰ ਸਤਾਈ ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜ਼ੀ ਬੋਲੀ ਜਾਓ, ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਦੇ। ਤੋ ਸਾਡੇ ਨਾਇਕਾਂ ਨੂੰ ਨੀਵਾਂ ਦਿਖਾਉਣਾ ਤੁਸੀਂ ਛੱਡ ਦਿਓ।
ਹੂੰ
ਇਹੀ ਏਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ। ਐਮਰਜੈਂਸੀ ਲਾਗੂ ਕੀਤੀ, ਗਿਆਰਾਂ ਲੱਖ ਬੰਦਾ ਜੇਲ੍ਹਾਂ 'ਚ ਸੁੱਟਿਆ ਤੇ ਵਿਪਕਸ਼ ਬਹੁਤ ਸਟਰੋਂਗ ਹੋ ਗਈ। ਦਸੰਬਰ ਉੱਨੀ ਸੌ ਚੁਰਾਸੀ ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ ਦੋ ਤਿੰਨ ਸੀਟਾਂ ਹੀ ਮਿਲਣੀਆਂ। ਉਹਨੇ ਸਾਰੀ ਕਾਂਗਰਸ ਬਿਠਾ ਕੇ, ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿੱਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ। ਉਹ ਆਂਦੇ ਫਿਰ ਇੱਕੋ ਤਰੀਕਾ ਹੈ, ਸਿੱਖਾਂ ਨੇ ਜਾਇਜ਼ ਮੰਗਾਂ ਆਪਣੀਆਂ ਰੱਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਹੀਂ, ਅਨੰਦਪੁਰ ਦੇ ਮਤੇ ਰਾਹੀਂ, ਔਰ ਇਹ ਮਤਾ ਪ੍ਰਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ।
ਹੂੰ
ਮੋਹਰੀਆਂ ਵਿੱਚ ਭਿੰਡਰਾਂਵਾਲਾ ਸੰਤ ਹੈ, ਨਾਲ ਉਹਦੇ ਅਕਾਲੀ ਨੇ, ਨਾਲ ਸ਼੍ਰੋਮਣੀ ਕਮੇਟੀ ਹੈ। ਕਿਸੇ ਤਰ੍ਹਾਂ ਅਨੰਦਪੁਰ ਦੇ ਮਤੇ ਨੂੰ, ਭਿੰਡਰਾਂਵਾਲੇ ਨੂੰ, ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਹਮਣੇ ਇਉਂ ਦਿਖਾ ਦੇ, ਡਿਫੇਮ ਕਰਦੇ, ਇਹ ਅੱਤਵਾਦ ਵੱਖਵਾਦ ਦੀ ਗੱਲ ਕਰਦੇ ਨੇ। ਉਹੀ ਗੱਲ ਹੋਈ। ਮੀਡੀਆ ਸਰਕਾਰ ਦਾ, ਚੈਨਲ ਸਰਕਾਰ ਦੇ ਜਿਹੜੇ ਇੱਕਾ ਦੁੱਕਾ ਸਨ, ਅਖਬਾਰਾਂ ਸਰਕਾਰ ਦੀਆਂ, ਰਸਾਲੇ ਸਰਕਾਰ ਦੇ, ਬਿਨਾਂ ਕਿਸੇ ਐਫ ਆਈ ਆਰ ਤੋਂ ਭਿੰਡਰਾਂਵਾਲੇ ਸੰਤ ਨੂੰ ਅੱਤਵਾਦੀ ਵੱਖਵਾਦੀ ਸਾਬਤ ਕੀਤਾ ਗਿਆ। ਅਕਾਲ ਤਖਤ ਸਾਹਿਬ ਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਗਿਆ। ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ, ਉਹਨੂੰ ਮਾਰਨ ਵਾਲਾ ਕੌਣ ਹੁੰਦਾ? ਹੀਰੋ, ਨਾਇਕ। ਬਲਕ 'ਚ ਵੋਟਾਂ ਲੈਣ ਲਈ ਭਿੰਡਰਾਂਵਾਲੇ ਸੰਤਾਂ ਨੂੰ ਮਾਰਿਆ, ਸ਼ਹੀਦ ਕੀਤਾ ਛੇ ਜੂਨ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਨੇ। ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ। ਇੰਦਰਾ ਗਾਂਧੀ ਦੇ ਫਰਜ਼ੰਦ ਰਾਜੀਵ ਗਾਂਧੀ ਨੇ ਇੱਕ ਦੋ ਤਿੰਨ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦੀ ਕਤਲੋ ਗਾਰਤ ਕਰਵਾਈ, ਨਸਲਕੁਸ਼ੀ ਕਰਵਾਈ। ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ ਇੰਦਰਾ ਗਾਂਧੀ ਦਾ ਛੱਡਿਆ ਤੀਰ ਸੀ, ਉਹ ਟਿਕਾਣੇ ਲੱਗਾ। ਵਾਕਿਆ ਹੀ ਹਿੰਦੂ ਲੋਕ ਮੰਨ ਚੁੱਕੇ ਸਨ ਸੰਤ ਭਿੰਡਰਾਂਵਾਲਾ ਅੱਤਵਾਦੀ ਹੈ। ਉਹਨਾਂ ਨੇ ਫਿਰ ਦਸੰਬਰ ਉੱਨੀ ਸੌ ਚੁਰਾਸੀ ਦੀ ਇਲੈਕਸ਼ਨ ਵਿੱਚ ਰਾਜੀਵ ਗਾਂਧੀ ਨੂੰ ਪੰਜ ਸੌ ਬਤਾਲੀ ਸੀਟਾਂ ਵਿੱਚੋਂ ਚਾਰ ਸੌ ਚੌਦਾਂ ਸੀਟਾਂ ਜਿਤਾਈਆਂ ਤੇ ਪ੍ਰਾਈਮ ਮਿਨਿਸਟਰ ਬਣਾਇਆ। ਐਸ ਕਰਕੇ ਬਲੂ ਸਟਾਰ ਹੋਇਆ ਜੇ। ਤੇ ਤੁਹਾਨੂੰ ਕੀ ਸਿਖਾਇਆ ਗਿਆ? ਅਖੇ ਜੀ ਭਿੰਡਰਾਂਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਹਥਿਆਰ ਲੈ ਕੇ ਬੈਠਾ ਸੀ, ਅਕਾਲ ਤਖਤ ਤਾਂ ਹਮਲਾ ਹੋਇਆ। ਮੈਂ ਪੁੱਛਣਾ ਚਾਹੁੰਦਾ ਇਹ ਗੱਲ ਦਾ ਜਵਾਬ ਦਿਓ। ਭਿੰਡਰਾਂਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਅਖੇ ਜੀ ਉਹਨੇ ਤੀਹ ਹਜ਼ਾਰ ਹਿੰਦੂ ਮਾਰਿਆ, ਉਹਨੇ ਰੇਪ ਕੀਤੇ ਕਰਵਾਏ, ਕੋਈ ਇੱਕ ਤੇ ਐਫ ਆਈ ਆਰ ਉਹਦੇ ਤੇ ਦਰਜ ਚਾਹੀਦੀ ਸੀ ਨਾ ਛੇ ਜੂਨ ਉੱਨੀ ਸੌ ਚੁਰਾਸੀ ਤੋਂ ਪਹਿਲਾਂ। ਏਡਾ ਵੱਡਾ ਅੱਤਵਾਦੀ ਹੋਵੇ, ਰੇਪਿਸਟ ਬੰਦਾ ਹੋਵੇ, ਤੀਹ ਹਜ਼ਾਰ ਹਿੰਦੂ ਜਿਹਨੇ ਮਾਰਿਆ ਹੈ, ਹਿੰਦੁਸਤਾਨੀਆਂ ਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਹੀ ਕੋਈ ਨਾ ਹੋਵੇ। ਕੋਈ ਸੈਂਸਸ ਨਹੀਂ ਮਿਲੇਗਾ, ਕੋਈ ਤੁਹਾਨੂੰ ਕਤਲੋ ਗਾਰਤ ਦੀ ਨਿਸ਼ਾਨੀ ਨਹੀਂ ਮਿਲੇਗੀ। ਅਵਲ ਤੇ ਸੱਤ ਅੱਠ ਸੌ ਹਿੰਦੂ ਵੀਰ ਦੀ ਮੌਤ ਹੋਈ ਹੈ ਉਸ ਸਮੇਂ ਦਰਮਿਆਨ, ਉਹ ਵੀ ਸਰਕਾਰਾਂ ਨੇ ਆਪ ਬੱਸਾਂ ਚੋਂ ਲਾਹ ਕੇ ਮਾਰੇ ਸਨ ਭਿੰਡਰਾਂਵਾਲੇ ਨੂੰ ਡਿਫੇਮ ਕਰਨ ਦੇ ਲਈ।
ਹੂੰ
ਅੱਛਾ, ਸੇਮ ਹੈ ਪਾਕਿਸਤਾਨ ਵਾਲਾ, ਜਿਵੇਂ ਪਾਕਿਸਤਾਨ ਦੇ ਵਿੱਚ ਵੀ ਕੋਈ ਚੀਜ਼ਾਂ ਇਸ ਤਰ੍ਹਾਂ ਹੁੰਦੀਆਂ ਵਾ ਤੇ ਗੌਰਮੈਂਟ ਦੇ ਪਾਲਿਸੀ ਦੇ ਨਾਲ ਉਹਨਾਂ ਨੂੰ ਅਹ, ਕੀਤਾ ਜਾਂਦਾ ਵਾ, ਉਸੇ ਤਰ੍ਹਾਂ ਹੀ ਉੱਥੇ ਵੀ।
ਐਕਚੁਅਲੀ ਇਹ ਚੁਰਾਸੀ ਦੀ ਗੱਲ ਕਰਨ ਡਏ ਨਾ, ਉਦੋਂ ਭਿੰਡਰਾਂਵਾਲੇ ਜਿਹੜੇ ਸੰਤ ਸਨ, ਬੜੇ ਬੜੀ ਫੇਮ ਸੀ, ਬੜੇ ਪਾਪੂਲਰ ਸਨ ਉਸ ਵੇਲੇ 'ਚ, ਔਰ ਬੜਾ ਮਤਲਬ ਧੜੱਲਾ, ਮਤਲਬ ਬੰਦਾ ਨਾ
ਹੂੰ, ਮੰਨੇ ਹੋਏ ਸੀਗੇ ਉਹ।
ਹੂੰ
ਬੜਾ ਧੜੱਲੇ ਦਾ ਬੰਦਾ। ਉਦੋਂ ਫਿਰ ਵੇਖੋ ਜੀ, ਇਹ ਚੀਜ਼ਾਂ ਆਪਾਂ ਨੂੰ ਹੁਣ ਵੀ ਵੇਖਣ ਨੂੰ ਮਿਲਦੀਆਂ ਨੇ ਕਿ ਲੋਕ, ਗੌਰਮੈਂਟ ਕੀ ਕਰਦੀ ਹੈ, ਸਰਕਾਰਾਂ ਕੀ ਕਰਦੀਆਂ ਨੇ, ਇਹਨਾਂ ਦੀ ਐਡੀ ਚੰਦਰੀ ਪਾਲਿਸੀ ਹੈ, ਇਹ ਆਵਾਮ ਦੇ ਨਾਲ ਖੇਡਦੀਆਂ ਨੇ, ਆਪਣੇ ਬੰਦੇ ਵੀ ਮਰਵਾ ਦਿੰਦੀਆਂ ਨੇ, ਆਪਣੇ ਫੌਜੀ ਵੀ ਮਰਵਾਉਂਦੇ ਨੇ, ਇਹ ਸਾਰਾ ਕੁਝ ਕਰਾਉਂਦੇ ਨੇ ਸਿਰਫ ਵੋਟ ਲੈਣ ਵਾਸਤੇ ਕਿ ਵੋਟਾਂ ਸਾਨੂੰ ਪੈ ਜਾਣ।
ਹੂੰ। ਵੋਟ ਲੈਣ ਵਾਸਤੇ, ਬਿਲਕੁਲ।
ਉਦੋਂ ਵੀ ਬਾਬਾ ਬੰਤਾ ਸਿੰਘ ਜੀ ਇਹੀ ਆਖਣ ਡਏ ਨੇ। ਔਰ ਅਮਿਤ ਸ਼ਾਹ ਇਹਦਾ,
ਹਾਂ,
ਹੂੰ ਹੂੰ ਅਮਿਤ ਸ਼ਾਹ।
ਅਮਿਤ ਸ਼ਾਹ ਹੈ ਨਾ, ਇਹ ਉਹਦਾ ਇਹਦਾ ਮੁੰਡਾ ਕੀ ਹੈ, ਉਹਦਾ ਕੀ ਨਾਂ ਹੈ?
ਅਮਿਤ ਸ਼ਾਹ। ਜੈ ਸ਼ਾਹ।
ਜੈ ਸ਼ਾਹ।
ਜੈ ਸ਼ਾਹ, ਹਾਂ। ਮਤਲਬ ਅਮਿਤ ਸ਼ਾਹ ਜਿਹੜਾ ਹੈ, ਇਹਨੇ ਆਪਣਾ ਬੜਾ ਗਲਤ ਬਿਆਨ ਦਿੱਤਾ। ਇਹ ਮਤਲਬ ਗੱਲਬਾਤ ਕਰਨ ਡਏ ਨੇ ਉਹਦੀ ਜਿਹੜੇ ਸਨ ਅੰਮ੍ਰਿਤਪਾਲ ਦੀ,
ਹਾਂ ਹਾਂ।
ਅੰਮ੍ਰਿਤਪਾਲ ਦੀ ਗੱਲ ਕਰ ਰਹੇ ਸੀਗੇ, ਲਿੰਕ ਕਰ ਰਹੇ ਸੀਗੇ ਉਹਨਾਂ ਨੂੰ ਭਿੰਡਰਾਂਵਾਲੇ ਸਾਹਿਬ ਨਾਲ।
ਉਹਦੀ ਗੱਲ ਕਰਨ ਡਏ ਨੇ ਕਿ ਉਹਨੂੰ ਵੇਖੋ, ਹਾਂ, ਲਿੰਕ ਕਰ ਰਹੇ ਨੇ ਕਿ ਹੁਣ ਵੇਖੋ ਕਿ ਉਹ ਵੀ ਉਹ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਹੁਣ ਬਹਿ ਕੇ ਜੇਲ੍ਹ ਦੇ ਵਿੱਚ ਜਿਹੜਾ ਹੈ ਪਾਠ ਕਰਨ ਡਿਆ, ਵੀ ਪਾਠ ਕਰਨ ਡਿਆ ਹੈ, ਅਗਰ ਕੁਛ ਵੀ ਕਰਨ ਡਿਆ ਉਹਦਾ
ਹਾਂਜੀ। ਜੇਲ੍ਹਾਂ ਦੇ ਵਿੱਚ ਗ੍ਰੰਥ ਸਾਹਿਬ ਦਾ ਪਾਠ।
ਆਹੋ।
ਰਿਲੀਜੀਅਸ ਮੈਟਰ, ਤੁਸੀਂ ਉਹਨੂੰ ਕੋਈ ਇਹਦੇ ਉੱਤੇ ਨੁਕਤਾਚੀਨੀ ਤੇ ਨਹੀਂ ਕਰ ਸਕਦੇ ਸਰ।
ਹਾਂ,
ਨਹੀਂ, ਰਾਈਟ ਹੀ ਨਹੀਂ ਹੈ ਕਿਸੇ ਨੂੰ
ਤੁਸੀਂ
ਰਿਲੀਜੀਅਸ ਮੈਟਰ ਤੇ ਤੇ
ਵੀ।
ਉਹਨੂੰ ਅਰੈਸਟ ਕਰ ਲਿਆ, ਤੁਸੀਂ ਉਹਨੂੰ ਅੰਦਰ ਜੇਲ੍ਹ 'ਚ ਪਾ ਦਿੱਤਾ, ਉਹਦਾ ਉਹ ਜੋ ਮਰਜ਼ੀ ਕਰੇ।
ਹਾਂ, ਉਹ ਆਪਣੇ ਮਜ਼ਹਬ ਦੇ ਅਹ, ਜਿਹੜੇ ਸਾਰਾ ਕੁਝ ਕਰ ਰਿਹਾ ਹੈਗਾ, ਉਹਦੇ ਵਿੱਚ ਤੁਹਾਡਾ ਕੀ ਤੁਕ ਬਣਦਾ ਉਹਦੇ ਬਾਰੇ ਦੇ ਵਿੱਚ ਕ੍ਰਿਟਿਸਿਜ਼ਮ ਕਰਨ ਦਾ?
ਹਾਂ, ਬਿਲਕੁਲ ਜੀ, ਬਿਲਕੁਲ।
ਵੈਸੇ ਵੀ ਸ਼ਰਮ ਵਾਲੀ ਗੱਲ ਆ ਸਜਾਦ ਭਾਈ, ਇੱਕੋ ਹੀ ਮੁਲਕ ਦੇ ਵਿੱਚ ਹੈਗੇ ਨੇ, ਤੁਹਾਨੂੰ ਚਾਹੀਦਾ ਕਿ ਉਹਨਾਂ ਨਾਲ ਭਾਈਚਾਰਾ ਦਿਖਾਓ।
ਹੂੰ ਉਹ ਸਰ ਅਸਲ 'ਚ ਰੌਲਾ ਇਹ ਹੈ ਨਾ, ਸਿਰਫ ਪੋਲੀਟਿਕਸ ਦੀ ਗੇਮ ਹੈ ਚੌਧਰੀ।
ਹਾਂ।
ਉਹ ਆਂਦੇ ਨੇ ਕਿ ਸਾਨੂੰ ਜਿਹੜਾ ਵੋਟ ਹੈ ਨਾ ਉਹ ਉਧਰੋਂ ਪਵੇ, ਉਹਨਾਂ ਨੂੰ ਪਤਾ ਕਿ ਪੰਜਾਬ ਵਿੱਚੋਂ ਤੇ ਅਸੀਂ ਆਉਣਾ ਨਹੀਂ, ਬਾਕੀ ਪੰਜਾਬੀ ਜਿਹੜੇ ਨੇ ਬਾਹਰ ਜਿਹੜੀਆਂ ਦੂਜੀਆਂ ਸਟੇਟਾਂ ਨੇ ਉੱਥੇ ਹੈ ਨਹੀਂਗੇ ਇੰਨੇ
ਬਿਲਕੁਲ। ਹੂੰ।
ਹੂੰ।
ਕਿ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਵੋਟ ਜਾਂ ਜਿਹਦਾ ਫਾਇਦਾ ਹੋ ਸਕੇ। ਉੱਥੇ ਫਿਰ ਜਿਹੜੇ ਮਤਲਬ ਹਿੰਦੂ ਕਮਿਊਨਿਟੀ ਹੈ ਉਹਨੂੰ ਖੁਸ਼ ਕਰਨ ਵਾਸਤੇ ਉਹ ਇਵੇਂ ਦੇ ਬਿਆਨ ਦਿੰਦੇ ਨੇ ਕਿ ਅਸੀਂ ਜਿਹੜਾ ਹੈ ਅੱਗੋਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਆਪਣੀ ਕੋਈ ਨਾ ਕੋਈ ਪੋਜੀਸ਼ਨ। ਤੁਸੀਂ ਮੋਸਟਲੀ ਚੀਜ਼ਾਂ ਵੇਖੀਆਂ ਨੇ ਕਿ ਕਿਤੇ ਵੀ ਕੋਈ ਇਹੋ ਜਿਹਾ ਹਮਲਾ ਜਿਹੜਾ ਏ
ਹੂੰ।
ਜਦੋਂ ਇਲੈਕਸ਼ਨ ਲਾਗੇ ਹੁੰਦੇ ਨੇ ਉਦੋਂ ਹੀ
ਉਦੋਂ ਹੁੰਦੇ ਆ।
ਉਦੋਂ ਹੀ ਜ਼ਿਆਦਾ ਹੁੰਦੇ ਨੇ।
ਕਿਉਂ ਹੁੰਦਾ, ਉਦੋਂ ਕਿਉਂ ਹੁੰਦੇ ਨੇ?
ਆ ਪਾਕਿਸਤਾਨ ਤੇ ਜਦੋਂ ਹੋਇਆ ਸੀ ਇਲੈਕਸ਼ਨ ਦੇ ਦੌਰਾਨ ਸਰਜੀਕਲ ਸਟ੍ਰਾਈਕ ਹੋਈ ਸੀਗੀ।
ਫਿਰ ਪਾਕਿਸਤਾਨ ਦੇ ਉੱਤੇ ਪਾਕਿਸਤਾਨ ਦੇ ਉੱਤੇ ਨਾ ਮਤਲਬ ਲਾ ਦਿੰਦੇ ਨੇ ਨਾ ਕਿ ਜੀ ਇੰਜ ਹੋਇਆ, ਅਸੀਂ ਇੰਜ ਕਰਤਾ, ਉਂਝ ਕਰਤਾ, ਫਲਾਣ ਕਰਤਾ, ਢੀਂਗ ਕਰਤਾ, ਸਿਰਫ ਵੋਟਾਂ ਵਾਸਤੇ।
ਨਾਮ ਲਾਤਾ ਸੀ ਨਾ ਇੱਕ, ਹਾਂ। ਹਾਂਜੀ, ਵੋਟਾਂ
ਉਹ ਜਦੋਂ ਵੋਟਾਂ
ਹਾਂ ਹਾਂ।
ਵਾਸਤੇ, ਬਿਲਕੁਲ।
ਵਾਸਤੇ ਹੁੰਦੀਆਂ ਨੇ। ਹੁਣ ਵੇਖ ਲਓ ਕੁਛ ਵੀ ਨਹੀਂ, ਕੋਈ ਹਮਲਾ ਨਹੀਂ, ਕੋਈ
ਕੁਛ ਵੀ ਨਹੀਂ,
ਅਮਨ ਕੋਈ ਚੱਕਰ ਨਹੀਂ,
ਚੀਜ਼ ਨਹੀਂ ਹੋਣ ਡਈ, ਲੇਕਿਨ ਜਦੋਂ ਇਲੈਕਸ਼ਨ ਲਾਗੇ ਆਉਣੇ ਨੇ ਉਦੋਂ ਕੁਛ ਨਾ ਕੁਛ ਉੱਧਰ ਹੋ ਜਾਣਾ।
ਕੋਈ ਚੱਕਰ ਹੀ ਨਹੀਂ।
ਦੁਬਾਰਾ ਸ਼ੁਰੂ ਹੋ ਜਾਣਾ ਕੋਈ ਨਾ ਕੋਈ ਕੰਟਰੋਵਰਸੀ।
ਉਹਨਾਂ ਨੇ ਜੀ ਇੱਧਰ ਦਾ ਨਾਂ ਜਾਂ ਪਾਕਿਸਤਾਨ ਦਾ ਲਾ ਦੇਣਾ ਜਾਂ ਫਲਾਣਾ ਕਰ ਦੇਣਾ ਜੀ, ਇੱਧਰ ਇਹਨਾਂ ਨੇ ਕਰਤਾ, ਇੰਜ ਕਰਤਾ।
ਹਾਂ
ਕੋਈ ਬੰਦਾ ਪੁੱਛੇ ਇਲੈਕਸ਼ਨ ਵੇਲੇ ਹੀ ਕਰਨਾ ਹੁੰਦਾ।
ਅੱਛਾ ਸਜਾਦ ਭਾਈ, ਮੈਂ ਜਿੱਥੇ ਤੱਕ ਮੈਨੂੰ ਸਮਝ ਆਉਂਦੀ ਨਾ ਕਿ ਜਦੋਂ ਸਟੇਟ ਦੇ ਇਲੈਕਸ਼ਨ ਜਿੱਤਣੇ ਹੋਣ ਨਾ, ਉਦੋਂ ਇਹ ਸਿੱਖਾਂ ਦੇ ਖਿਲਾਫ ਹੋ ਜਾਂਦੇ, ਉਹਨਾਂ ਦੇ ਖਿਲਾਫ, ਤੇ ਜਦੋਂ ਮੁਲਕ ਦੇ ਇਲੈਕਸ਼ਨ ਜਿੱਤਣੇ ਹੋਣ ਪੀਐਮ ਦੇ, ਉਦੋਂ ਪਾਕਿਸਤਾਨ ਦੇ ਉੱਤੇ ਇਹਨਾਂ ਨੇ ਬਿੱਲ ਪਾੜਨੇ
ਹੂੰ
ਹਾਂ।
ਨਹੀਂ, ਐਕਚੁਅਲੀ ਇਲੈਕਸ਼ਨ ਉਦੋਂ ਹੀ ਹੁੰਦੇ ਨੇ ਔਰ ਮਤਲਬ ਉਸ ਜ਼ਾਹਰ ਹੈ ਉਹ ਚੀਜ਼ ਜਿਹੜੀ ਚੀਜ਼ ਚੱਲਦੀ ਹੈ ਨਾ, ਉਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਜੀ ਕੈਸ਼ ਕਰੀਏ।
ਸ਼ੁਰੂ ਕਰ ਦੇਣੇ ਆ। ਹੂੰ ਉਹ ਬਿਲ ਸਹੀ ਗੱਲ ਆ। ਸਿੰਪਥੀ ਲੈਣੀ ਆ ਆਵਾਮ ਦੀ, ਜਿੰਨੀ ਹੋ ਸਕੇ ਆਵਾਮ ਦੀ ਸਿੰਪਥੀ ਮਿਲ ਗਈ ਤਾਂ ਬਸ ਠੀਕ ਆ, ਸਾਰਾ ਕੰਮ ਚੱਲਦਾ ਹੈਗਾ ਵਾ।
ਇੰਦਰਾ ਗਾਂਧੀ ਨੇ ਵੀ ਮੈਂ ਗੱਲ ਉਹਨਾਂ ਨੇ ਸਹੀ ਕੀਤੀ ਹੈ ਕਿ ਜੇ ਸੰਤਾਂ ਦੇ ਉੱਤੇ ਉਦੋਂ ਕੋਈ ਮਸਲਾ ਮਸਾਇਲ ਤੁਸੀਂ ਆਂਦੇ ਹੋ ਤੇ ਉਹ ਦੱਸੋ ਨਾ, ਫਿਰ ਕੋਈ ਇੱਕ ਅੱਧਾ ਕੇਸ ਤੇ ਹੋਣਾ ਚਾਹੀਦਾ ਬੰਦੇ ਦੇ
ਹਾਂਜੀ।
ਹਾਂ
ਉੱਤੇ।
ਕੋਈ ਕੇਸ ਨਹੀਂ।
ਫਿਰ ਸਰਕਾਰ, ਅੱਛਾ ਜ਼ੁਲਮ ਇੱਕ ਚੀਜ਼, ਜ਼ੁਲਮ ਹੀ ਤੇਰੇ ਤੇ ਹੋ ਰਿਹਾ, ਸਰਕਾਰ ਵੀ ਤੇਰੀ ਹੈ ਤੇ ਤੇਰੇ ਤੋਂ ਕੋਈ ਕੇਸ ਵੀ ਨਹੀਂ ਕੀਤਾ ਉਹਦੇ
ਤੀਹ ਹਜ਼ਾਰ ਹਿੰਦੂ ਮਾਰਤਾ। ਹਾਂ ਹਾਂ
ਹਾਂ, ਕੇਸ ਹੀ ਨਹੀਂ ਕੀਤਾ।
ਉੱਤੇ,
ਹਾਂ ਹਾਂ।
ਇਹ ਕੈਸੀ ਕੋਈ ਗੱਲ ਸਮਝ ਆਉਣ ਵਾਲੀ ਹੈ ਕਿ ਤੀਹ ਹਜ਼ਾਰ ਬੰਦਾ ਤੁਹਾਡਾ ਮਾਰ ਦਿੱਤਾ, ਸਟੇਟ ਵੀ ਤੁਹਾਡੀ, ਗਵਰਨਮੈਂਟ ਤੁਹਾਡੀ, ਰੂਲ
ਨਹੀਂ ਹੈ, ਬਿਲਕੁਲ ਨਹੀਂ ਹੈ।
ਫਿਰ ਵੀ ਕੇਸ ਕੋਈ ਨਹੀਂ ਉਸ ਬੰਦੇ ਦਾ, ਕੇਸ ਵੀ ਕੋਈ ਨਹੀਂ ਕੋਈ।
ਤੁਹਾਡੇ, ਕੇਸ ਵੀ ਕੋਈ ਨਹੀਂ।
ਨਹੀਂ ਹੈ।
ਇਹ ਚੀਜ਼ਾਂ ਜਿਹੜੀਆਂ, ਚਲੋ ਜੀ, ਬਾਕੀ ਇਹ ਹੈ ਕਿ ਪੋਲੀਟੀਕਲ ਇਸ਼ੂਜ਼ ਦੇ ਉੱਤੇ ਅਸੀਂ ਬਹੁਤੇ ਵੀਡੀਓ ਬਣਾਉਂਦੇ ਨਹੀਂਗੇ।
ਬਸ।
ਵੇਖੋ ਜੀ, ਸਾਡਾ ਕੰਸਰਨ ਨਹੀਂਗਾ, ਸਾਡਾ ਉਹਦੇ ਵਿੱਚ ਨਾ ਕੋਈ ਬੈਨੀਫਿਟ ਹੈ, ਨਾ ਕੋਈ ਲੈਣਾ ਨਾ ਕੋਈ ਦੇਣਾ।
ਹਾਂਜੀ। ਹੂੰ
ਰੀਜ਼ਨ ਇਹ ਹੈ ਕਿ ਇੰਟੀਰੀਅਰ ਕਿਸੇ ਵੀ ਕੰਟਰੀ ਦੇ ਮੈਟਰਸ ਹੈ ਨਾ, ਤੇ ਉਹਨੂੰ ਖੁਦ ਸੌਰਟ
ਹੂੰ
ਹਾਂ ਹਾਂ, ਬਿਲਕੁਲ ਐਵੇਂ
ਆਊਟ ਕਰਨਾ ਚਾਹੀਦਾ। ਉਹ ਆਪ ਮਤਲਬ ਬਿਹਤਰ ਤਰੀਕੇ ਨਾਲ ਜਾਣਦੇ ਨੇ, ਜਨਤਾ ਬਿਹਤਰ ਜਾਣਦੀ ਹੈ।
ਹੂੰ।
ਜਨਤਾ ਨੂੰ ਪਤਾ ਕਿ ਕੌਣ ਕਿੱਡਾ ਖੈਰ ਖਾਹ ਹੈ ਔਰ ਕੌਣ ਕਿੱਥੋਂ ਬਿਆਨ ਦੇਣ ਡਿਆ, ਬਿਆਨਬਾਜ਼ੀ ਜਿਹੜੀ ਹੁੰਦੀ ਹੈ।
ਫੈਸਲਾ ਉਹਨਾਂ ਨੇ ਹੀ ਕਰਨਾ ਹੁੰਦਾ।
ਬਿਲਕੁਲ, ਔਰ ਉਹ ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ ਭਰਾ ਵੀ। ਬਾਕੀ ਇਹ ਆ ਕਿ ਕੋਈ ਬੰਦਾ ਜਿਹੜਾ ਹੈ ਉਹਨੂੰ ਫੜ ਕੇ ਤੁਸੀਂ ਜੇਲ੍ਹ 'ਚ ਪਾ ਦਿੰਦੇ ਹੋ, ਕੈਦ ਕਰ ਲੈਂਦੇ ਹੋ, ਫਿਰ ਉਸ ਤੋਂ ਬਾਅਦ ਤੁਹਾਨੂੰ ਇੰਨਾ ਡਰ ਉਹਦਾ ਹੈ, ਫਿਰ ਉਹ ਜੋ ਉਹਦੀ ਆਪਣੀ ਪਰਸਨਲ ਲਾਈਫ ਹੈ ਨਾ, ਉੱਥੇ ਬਹਿ ਕੇ ਜੋ ਮਰਜ਼ੀ ਕਰੇ। ਤੁਸੀਂ ਆਪਣਾ ਕੰਮ ਕਰ ਲਿਆ, ਉਹਨੂੰ ਆਪਣਾ ਕਰਨ ਦਿਓ। ਫਿਰ ਤੁਹਾਡੀ ਕੈਦ ਵਿੱਚ ਹੈ ਨਾ,
ਹਾਂ, ਬਿਲਕੁਲ।
ਦੇਖੋ ਨਾ, ਕਿਸੇ ਵੀ ਹਾਂ
ਤੇ ਉਹਨੂੰ ਪਾਠ ਕਰਨ ਤੋਂ ਤੇ ਤੁਸੀਂ ਟੌਂਟ ਨਹੀਂ ਕਰ ਸਕਦੇ ਕਿ ਵੀ ਉੱਥੇ ਬੈਠ ਕੇ ਪਾਠ ਕਰਦਾ ਜਾਂ ਕਰਦਾ।
ਕੋਈ ਵੀ ਅੱਛਾ ਮੁਲਕ ਜਿਹੜਾ ਨਾ, ਉਹ ਆਪਣੀ ਅਕਲੀਅਤ ਦੇ ਮਜ਼ਹਬੀ ਜਿਹੜੀ ਆਜ਼ਾਦੀ ਹੈ ਨਾ, ਉਹਨੂੰ ਨਹੀਂ ਤੁਸੀਂ ਨਾ ਉਹਨੂੰ ਛੀਨ ਸਕਦੇ ਹੋ, ਠੀਕ ਹੈ, ਨਾ ਹੀ ਉਹਦੇ ਤੇ ਪਾਬੰਦੀ ਲਾ ਸਕਦੇ ਹੋ।
ਹੂੰ ਬਿਲਕੁਲ।
ਬਿਲਕੁਲ ਸਹੀ ਗੱਲ ਆ।
ਚਲੋ ਬਾਕੀ ਆਪਾਂ ਅਗਲੇ ਵੀਡੀਓ ਵਿੱਚ ਆਉਂਦੇ ਹਾਂ ਜੀ, ਰੱਖੋ ਆਪਣਾ ਖਿਆਲ।